ਗੁਰਪ੍ਰਤਾਪ ਵਡਾਲਾ ਵੱਲੋਂ ਹੁਣ ਦਾੜਾ ਪ੍ਰਕਾਸ਼ ਕਰ ਲਿਆ ਗਿਆ। ਆਪਣਾ ਦਾੜਾ ਜਿਹੜਾ ਉਹ ਪਹਿਲਾਂ ਉਹਨਾਂ ਨੇ ਬੰਨ੍ਹ ਕੇ ਰੱਖਿਆ ਹੁੰਦਾ ਸੀ ਔਰ ਹੁਣ ਉਹਨੂੰ ਪ੍ਰਕਾਸ਼ ਕਰ ਲਿਆ, ਉਹ ਦਾੜਾ ਖੋਲ੍ਹ ਲਿਆ ਔਰ ਇਸ ਤੋਂ ਬਾਅਦ ਇੱਕ ਵੱਖਰੇ ਅੰਦਾਜ਼ ਦੇ ਵਿੱਚ ਗੁਰਪ੍ਰਤਾਪ ਵਡਾਲਾ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਹੁਣ ਦਾੜਾ ਪ੍ਰਕਾਸ਼ ਕਰਨ ਦਾ ਮਤਲਬ ਇਹ ਤਾਂ ਨਹੀਂ ਕਿ ਹੁਣ ਪ੍ਰਧਾਨਗੀ ਦੀ ਕੁਰਸੀ ਦੂਰ ਨਹੀਂ। ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਗੁਰਪ੍ਰਤਾਪ ਵਡਾਲਾ ਨੇ ਅਚਾਨਕ ਇਹ ਅੰਦਾਜ਼ ਕਿਉਂ ਅਖਤਿਆਰ ਕਰ ਲਿਆ, ਕਿਉਂ ਆਪਣਾ ਦਾੜਾ ਪ੍ਰਕਾਸ਼ ਕਰ ਲਿਆ। ਪਹਿਲਾਂ ਤਾਂ ਉਹ ਬੰਨ੍ਹ ਕੇ ਰੱਖਦੇ ਸਨ ਆਪਣੀ ਦਾੜੀ ਨੂੰ, ਪਰ ਹੁਣ ਕਿਉਂ ਇਸ ਤਰ੍ਹਾਂ ਉਹਨਾਂ ਨੇ ਦਾੜਾ ਪ੍ਰਕਾਸ਼ ਕਰ ਲਿਆ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਇੱਕ ਦੋ ਦਿਨ ਤੋਂ ਗੁਰਪ੍ਰਤਾਪ ਵਡਾਲਾ ਨੂੰ ਜਦੋਂ ਕਨਵੀਨਰ ਬਣਾ ਦਿੱਤਾ ਗਿਆ ਅਕਾਲੀ ਦਲ ਸੁਧਾਰ ਲਹਿਰ ਦਾ, ਉਸ ਤੋਂ ਬਾਅਦ ਗੁਰਪ੍ਰਤਾਪ ਵਡਾਲਾ ਜਿਹੜੇ ਨੇ ਉਹਨਾਂ ਨੇ ਦਾੜਾ ਪ੍ਰਕਾਸ਼ ਕਰ ਲਿਆ ਔਰ ਲੰਘੇ ਦਿਨ ਸ੍ਰੀ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੁੰਦੇ ਨੇ, ਉੱਥੇ ਅਰਦਾਸ ਕਰਦੇ ਨੇ ਔਰ ਉਸ ਤੋਂ ਬਾਅਦ ਆਪਣੀ ਕਨਵੀਨਰਸ਼ਿਪ ਦਾ ਆਗਾਜ਼ ਕਰਦੇ ਨੇ। ਖੈਰ, ਗੁਰਪ੍ਰਤਾਪ ਵਡਾਲਾ ਦੇ ਇਸ ਅੰਦਾਜ਼ ਤੋਂ ਬਾਅਦ ਹੁਣ ਇਹ ਤਾਂ ਜ਼ਰੂਰ ਸਮਝਿਆ ਜਾ ਸਕਦਾ ਹੈ ਕਿ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਲਈ ਮੁਸ਼ਕਲਾਂ ਸਾਹਮਣੇ ਪੇਸ਼ ਆ ਸਕਦੀਆਂ ਨੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਅਲੱਗਾ ਨੇ, ਉਹਨਾਂ ਦਾ ਧੜਾ ਅਲੱਗਾ, ਔਰ ਦੂਜੇ ਪਾਸੇ ਇੱਕ ਬਾਗੀ ਧੜਾ ਫਾਰਮ ਹੁੰਦਾ ਨਜ਼ਰ ਆਇਆ ਜਿਸ ਨੂੰ ਬਾਗੀ ਧੜਾ ਕਿਹਾ ਜਾ ਰਿਹਾ। ਉਹਦੇ ਵਿੱਚ ਗੁਰਪ੍ਰਤਾਪ ਵਡਾਲਾ ਨੇ, ਬੀਬੀ ਜਗੀਰ ਕੌਰ ਨੇ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ ਵਰਗੇ ਲੀਡਰ ਨੇ, ਸੁਰਜੀਤ ਸਿੰਘ ਰੱਖੜਾ ਵਰਗੇ ਲੀਡਰ ਨੇ, ਜਿਹੜੇ ਲੀਡਰ ਹੁਣ ਵਿਰੋਧ ਕਰ ਚੁੱਕੇ ਨੇ, ਜਿਹੜੇ ਲੀਡਰ ਰੋਗ ਹੋ ਗਏ ਨੇ, ਉਹਨਾਂ ਲੀਡਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮੱਥਾ ਟੇਕਿਆ, ਆਪਣੀਆਂ ਭੁੱਲਾਂ ਬਖਸ਼ਾਉਣ ਵਾਸਤੇ ਮਾਫੀ ਮੰਗੀ, ਅਰਜ਼ੀ ਦਿੱਤੀ ਔਰ ਉਸੇ ਨੂੰ ਲੈ ਕੇ ਹੁਣ ਉਹ ਸਾਰਾ ਮਾਮਲਾ ਚੱਲਦਾ ਪਿਆ। ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਤਲਬ ਕੀਤਾ ਗਿਆ, ਤਲਬ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ, ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਅਪਣਾਇਆ ਆ, ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਬੜੀ ਨਿਮਰਤਾ ਦੇ ਨਾਲ ਸਵੀਕਾਰ ਕੀਤਾ ਔਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਉਹ ਵੀ ਤਿਆਰ ਨੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋਣ ਲਈ। ਖੈਰ, ਬਾਗੀ ਧੜਾ ਆਪਣੇ ਵੱਲੋਂ ਤਿਆਰ ਬਰ ਤਿਆਰ ਹੈ। ਗੁਰਪ੍ਰਤਾਪ ਵਡਾਲਾ ਇੱਕ ਵੱਖਰੇ ਅੰਦਾਜ਼ ਦੇ ਵਿੱਚ ਆ ਗਏ ਨੇ। ਹੋ ਸਕਦਾ ਹੈ ਕਿ ਹੁਣ ਆਉਂਦੇ ਸਮੇਂ ਦੇ ਵਿੱਚ ਪ੍ਰਧਾਨਗੀ ਦੇ ਅਹੁਦੇ ਵਾਸਤੇ ਅਕਾਲੀ ਦਲ ਦੇ ਅੰਦਰ ਹੀ ਇੱਕ ਵੱਡਾ ਯੁੱਧ ਹੋਵੇ। ਇਹ ਯੁੱਧ ਕੀ ਕੁਝ ਲੈ ਕੇ ਆਵੇਗਾ, ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ ਹੈ, ਇਹਦੇ ਉੱਤੇ ਵਿਚਾਰ ਹੋਣਾ ਬਹੁਤ ਜ਼ਰੂਰੀ ਹੈ। ਔਰ ਖਾਸ ਕਰਕੇ ਅਕਾਲੀ ਦਲ ਦਾ ਨਾਮ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਜੋੜਿਆ ਜਾ ਰਿਹਾ, ਉਹਦੇ ਉੱਤੇ ਵੀ ਚਰਚਾ ਉਨੀ ਹੀ ਜ਼ਰੂਰੀ ਹੈ, ਉਨੀ ਹੀ ਮਹੱਤਵਪੂਰਨ ਹੈ, ਕਿਉਂਕਿ ਬਾਗੀ ਧੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨਾਲ ਵੀ ਜਾ ਜਾ ਕੇ ਮਿਲ ਆਇਆ, ਜਿਸ ਤੋਂ ਬਾਅਦ ਸਵਾਲ ਹੁਣ ਦੁੱਗਣੇ ਤੀਵਰਤਾ ਦੇ ਨਾਲ ਇਕੱਠੇ ਹੋ ਰਹੇ ਨੇ ਔਰ ਖੜੇ ਵੀ ਕੀਤੇ ਜਾ ਰਹੇ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਤੁਹਾਨੂੰ ਦੱਸਦੇ ਰਵਾਂਗੇ, ਪਰ ਫਿਲਹਾਲ ਗੁਰਪ੍ਰਤਾਪ ਵਡਾਲਾ ਜਿਹੜੇ ਨੇ ਉਹ ਇਸ ਅੰਦਾਜ਼ ਦੇ ਵਿੱਚ ਨੇ। ਕੀ ਕੁਝ ਹੋਵੇਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ one India Punjab.
Subscribe to One India channel and never miss an update.